ਹਾਂਜੀ ਬਾਈ ਜੀ, ਕੀ ਲੱਗਦਾ ਮਾਹੌਲ ਹੈ ਜਿਹੜਾ ਭਖਿਆ ਹੋਇਆ ਪੂਰਾ?
ਹਾਂਜੀ ਹਾਂ, ਭਖਿਆ।
ਜਿਹੜਾ ਵੱਡੇ ਵੱਡੇ ਕਾਫਲੇ ਦੇ ਵਿੱਚ ਜੀ।
ਹਾਂ ਵੀ ਗੁਰਚਰਨ ਸਿੰਘ।
ਹਾਂਜੀ ਹਾਂ ਜੀ, ਬਹੁਤ ਠੀਕ ਹੈ ਜੀ, ਨਾਲ ਆ ਜੀ ਆਪਾਂ।
ਹੈ?
ਜਮਾਂ ਨਾਲ ਆ ਜੀ। ਅੱਜ ਤਾਂ ਤੁਹਾਡਾ ਦੱਸਣ ਦਾ ਹੱਕ ਬਣਦਾ ਸਾਡਾ ਇਕੱਠ ਦੇਖ ਕੇ ਹੀ।
ਨਹੀਂ, ਕੀ ਲੱਗਦਾ?
ਪ੍ਰਤੱਖ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਆ ਗਿਆ ਜੀ ਵੀ ਬਾਈ ਆ ਜਿਹੜਾ ਉਹ ਚੋਣ ਦੇ ਵਿੱਚ ਖੜਾ ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਹਾਂਜੀ ਬਾਈ ਜੀ, ਕੀ ਲੱਗਦਾ ਮਾਹੌਲ ਹੈ ਜਿਹੜਾ ਭਖਿਆ ਹੋਇਆ ਪੂਰਾ?
ਹਾਂਜੀ ਹਾਂ, ਭਖਿਆ।
ਹੈਂ?
ਪ੍ਰਾਪਤ ਕਰਾਂਗੇ ਜੀ।
ਠੀਕ ਹੈ। ਹਾਂ ਵੀ ਗੁਰਚਰਨ ਸਿੰਘ।
ਹਾਂਜੀ ਹਾਂ ਜੀ, ਬਹੁਤ ਠੀਕ ਹੈ ਜੀ, ਨਾਲ ਆ ਜੀ ਆਪਾਂ।
ਹੈ?
ਜਮਾਂ ਨਾਲ ਆ ਜੀ। ਅੱਜ ਤਾਂ ਤੁਹਾਡਾ ਦੱਸਣ ਦਾ ਹੱਕ ਬਣਦਾ ਸਾਡਾ ਇਕੱਠ ਦੇਖ ਕੇ ਹੀ।
ਨਹੀਂ, ਕੀ ਲੱਗਦਾ ਹੈਗਾ ਹੁਣ ਜਿੱਤ ਨੇੜੇ ਹੈ?
ਨਹੀਂ, ਸੋ ਤੁਸੀਂ ਦੱਸੋ ਤੁਹਾਨੂੰ ਅੱਜ ਕੀ ਲੱਗ ਰਿਹਾ ਜੀ?
ਨਹੀਂ, ਸਾਨੂੰ ਤਾਂ ਲੱਗ ਰਿਹਾ, ਸਾਨੂੰ ਤਾਂ ਪਤਾ ਹੈਗਾ।
ਦੇਖੋ, ਮਾਹੌਲ ਬਦਲਦਾ ਦਿਖ ਰਿਹਾ ਹੌਲੀ ਹੌਲੀ, ਸਾਨੂੰ ਤਾਂ ਲੱਗ ਰਿਹਾ ਜੀ।
ਮਾਹੌਲ ਬਦਲ ਬਦਲ ਰਿਹਾ।
ਸਾਨੂੰ ਬਹੁਤ ਸਪੋਰਟ ਮਿਲ ਰਹੀ ਹੈ ਪਿੰਡ ਦੀ, ਹੱਥ ਬੰਨ੍ਹ ਕੇ।
ਠੀਕ ਹੈ ਜੀ, ਠੀਕ ਹੈ।
ਚਾਹੀਦਾ ਸਾਰਿਆਂ ਦੇ ਜੀ।
ਕੀ ਲੱਗਦਾ?
ਪੂਰਾ
ਟੱਕਰ ਹੋ ਗਈ ਪੂਰੀ ਕਰੇ ਹਜੇ ਕਸਰ ਹੈ ਕੋਈ?
ਨਹੀਂ, ਦੇਖੋ ਜੀ, ਲੋਕਾਂ ਦੇ ਸਮਰਥਨ ਦੀ ਸਾਥ ਹੈ। ਜੇ ਲੋਕ ਸਾਥ ਦੇਣਗੇ ਜੀ ਤਾਂ ਸਾਰਾ ਕੁਝ ਹੀ ਸੰਭਵ ਹੋ ਜਾਊਗਾ ਜੀ।
ਨਹੀਂ, ਅੱਜ ਦੀ ਘੜੀ ਜਿਵੇਂ ਅੱਜ ਤੱਕ ਲੱਗਦਾ ਨਹੀਂ ਸੀ ਵੀ ਪਹਿਲਾਂ ਕੋਈ ਟੱਕਰ ਵਾਲਾ ਹੈਗਾ ਟੱਕਰ 'ਚ ਕੋਈ, ਅੱਜ ਦੇਖ ਕੇ ਲੱਗਦਾ ਹੈਗਾ ਲੋਕਾਂ, ਅੱਜ ਲੱਗਦਾ ਵੀ ਕੋਈ ਸਰਪੰਚੀ ਦੀ ਗੱਲ ਹੈਗੀ ਹੈ।
ਨਹੀਂ ਜੀ, ਸਾਡੇ ਉਹਨੇ ਉਹ ਪਹਿਲਾਂ ਵੀ ਪੂਰੀ ਕੋਸ਼ਿਸ਼ ਸੀ, ਅੱਜ ਉਹ ਸਾਰਾ ਪ੍ਰਤੱਖ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਆ ਗਿਆ ਜੀ ਵੀ ਬਾਈ ਆ ਜਿਹੜਾ ਉਹ ਚੋਣ ਦੇ ਵਿੱਚ ਖੜਾ ਜੀ।
ਸਰਪੰਚੀ ਬਹੁਤ ਵਧੀਆ ਜੀ, ਜਿੱਤ ਆਪਣੀ ਪੱਕੀ ਆ, ਸੋਚ ਨਾ ਕਰੋ।
ਕਿਹਦੀ ਜਿੱਤ ਪੱਕੀ ਦੱਸੋ ਵੀ, ਨਾਮ ਵੀ ਦੱਸੋ ਬੰਦੇ।
ਹਾਲੇ 50 50 ਹੋਇਆ ਪਿਆ ਕੰਮ।
50?
ਹਾਂ, ਹਾਲੇ ਕੁਛ ਨਹੀਂ ਕਹਿ ਸਕਦੇ, ਅੜੀ ਝੜੀ ਦਾ ਕੰਮ ਹੈ, ਬਾਕੀ ਮੌਕਾ ਦੱਸੂਗਾ। ਕੈਂਡੀਡੇਟ ਦੋਏ ਵਧੀਆ ਨੇ।
ਠੀਕ ਹੈ।
ਹਾਂ ਜੀ।
ਬੋਲੇ ਸੋ ਨਿਹਾਲ।
ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ। ਦੂਜਾ ਕੈਂਡੀਡੇਟ ਸੀ ਜਿਹੜਾ ਪਿੱਛੇ ਅਜੇ ਲੱਗ ਰਿਹਾ ਸੀ ਕਿਤੇ ਨਾ ਕਿਤੇ ਵੀ ਮੈਦਾਨ ਦੇ ਵਿੱਚ ਨਹੀਂ ਹੈਗਾ, ਉਹ ਸਾਹਮਣੇ ਆ ਚੁੱਕੇ ਨੇ। ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ, ਪੂਰਾ ਇਕੱਠ ਸੀ ਜਿਹੜਾ ਬਾਈ ਦੇ ਨਾਲ ਸੀਗਾ। ਸੋ ਕਿਹਾ ਉਹਨਾਂ ਨੇ ਵੀ ਜਿੱਤ ਪ੍ਰਾਪਤ ਪੱਕੀ ਕਰਾਂਗੇ। ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਪਿੰਡ ਛਾਜਲੀ ਤੋਂ, ਜੋ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਤੇ ਘਰ ਘਰ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸਤਿ ਸ਼੍ਰੀ ਅਕਾਲ।